ਕਾਂਡ ਅਠਾਰ੍ਹਵਾਂ। ਇਹ ਕੰਮ ਸਭ ਤੋਂ ਭਾਰਾ ਹੈ, ਅਕਿਰਤਘਣਤਾ, ਤੇ ਬਾਰਕਿਲਫੀਡਰੋ ਵਿੱਚ ਇਸ ਦੀ ਘਾਟ ਨਹੀਂ ਸੀ। ਜੋਸ਼ੀਆਨਾ ਤੋਂ ਏਨੇ ਲਾਭ ਉਠਾਉਣ 'ਤੇ ਵੀ ਬਾਰਕਿਲਫੀਡਰੋ ਇੱਕ ਵਿਚਾਰ ਵਿੱਚ ਮਗਨ ਰਹਿੰਦਾ ਸੀ। ਇਹ ਸੀ ਬਦਲਾ ਲੈਣ ਦਾ ਵਿਚਾਰ। ਜੋਸ਼ੀਆਨਾ ਸੀ ਸੁੰਦਰੀ, ਜਵਾਨ, ਧਨਵਾਨ, ਪ੍ਰਭਾਵਸ਼ਾਲੀ ਤੇ ਤੇਜਸਵੀ। ਪਰ ਬਾਰਕਿਲਫੀਡਰੋ ਦੀ ਬਦਸੂਰਤ, ਬੁੱਢਾ, ਗਰੀਬ ਤੇ ਨਿਰਾਸਰਾ। ਇਸੇ ਲਈ ਹਨੇਰੇ ਵਿੱਚ ਰਹਿਣ ਵਾਲਾ ਚਾਨਣ ਦੀਆਂ ਕਿਰਨਾਂ ਨੂੰ ਨਹੀਂ ਸਹਿ ਸਕਦਾ। ਬਾਰਕਿਲਫੀਡਰੋ ਦੇ ਪੱਖ ਵਿੱਚ ਇੱਕ ਗੱਲ ਸੀ, ਤੇ ਉਹ ਇਹ ਕਿ ਉਸ ਦਾ ਪੇਟ ਬਹੁਤ ਵੱਡਾ ਸੀ। ਵੱਡਾ ਪੇਟ ਦਿਆਲਤਾ ਦੀ ਨਿਸ਼ਾਨੀ ਸਮਝਿਆ ਜਾਂਦਾ ਹੈ, ਪਰ ਬਾਰਕਿਲਫੀਡਰੋ ਦਾ ਪੇਟ ਉਸ ਦੇ ਪਖੰਡ ਦੀ ਪੂਰਤੀ ਲਈ ਸੀ। ਉਹ ਚਿਹਰੇ ਦੀਆਂ ਝੁਰੜੀਆਂ ਤੇ ਚਿੱਟੇ ਵਾਲਾਂ ਕਰਕੇ ਤਾਂ ਬੁੱਢਾ ਸੀ, ਪਰ ਮਨ ਦੀ ਹਿਰਸ ਤੇ ਤੇਜ਼ੀ ਕਰਕੇ ਜਵਾਨ ਸੀ। ਸਮੁੰਦਰ ਦਾ ਲਾਵਾਰਸ ਮਾਲ ਫੜਨ ਦਾ ਕੰਮ ਇੰਨਾ ਛੋਟਾ ਨਹੀਂ ਸੀ ਜਿੰਨਾ ਕਿ ਬਾਰਕਿਲਫੀਡਰੋ ਨੇ ਜੋਸ਼ੀਆਨਾ ਪਾਸ ਪ੍ਰਗਟ ਕੀਤਾ ਸੀ। ਉਸ ਜ਼ਮਾਨੇ ਇੰਗਲੈਂਡ ਵਿੱਚ ਇਹਨਾਂ ਸ਼ਿਕਾਇਤਾਂ ਨਾਲ ਹੈਰਾਨੀ ਫੈਲੀ ਹੋਈ ਸੀ ਕਿ ਜਹਾਜ਼ਾਂ ਦੇ ਡੁੱਬਣ 'ਤੇ ਕੰਢਿਆਂ ਦੇ ਨਿਵਾਸੀ ਡੁੱਬਣ ਵਾਲਿਆਂ ਦਾ ਮਾਲ ਲੁੱਟ ਲਿਆ ਕਰਦੇ ਸਨ। ਸਮੁੰਦਰ ਉੱਤੇ ਵਹਿੰਦਾ ਹੋਇਆ ਮਾਲ ਜਿਸ ਨੂੰ ਮਿਲ ਜਾਂਦਾ, ਉਹੀ ਸਾਂਭ ਲੈਂਦਾ ਸੀ। ਇਸ ਲਈ ਹਕੂਮਤ ਨੇ ਇਸ ਮਾਮਲੇ ਵਿੱਚ ਇੱਕ ਸੁਧਾਰ ਕੀਤਾ ਕਿ ਡੁੱਬੇ ਹੋਏ ਜਹਾਜ਼ਾਂ ਦਾ ਭੱਜਾ ਟੁੱਟਾ ਸਾਮਾਨ ਤੇ ਮਾਲ ਮਤਾ ਪੇਂਡੂਆਂ ਦੇ ਹੱਥ ਚੜ੍ਹਨ ਦੇ ਥਾਂ ਐਡਮਿਰਾਲਟੀ ਵਿੱਚ ਜ਼ਬਤ ਕੀਤਾ ਜਾਇਆ ਕਰੇ। ਕੰਢਿਆਂ 'ਤੇ ਲੱਗਾ ਲਾਵਾਰਸ ਮਾਲ, ਜਹਾਜ਼ਾਂ ਦੇ ਟੁਕੜੇ, ਮਸਤੂਲ, ਪੀਪੇ, ਪੇਟੀਆਂ ਆਦਿ ਸਭ ਚੀਜ਼ਾਂ ਉੱਤੇ ਇਸ ਮਹਿਕਮੇ ਦਾ ਕਬਜ਼ਾ ਹੋਣਾ ਨਿਸ਼ਚਿਤ ਕੀਤਾ ਗਿਆ। ਜਹਾਜ਼ਾਂ ਦੇ ਡੁੱਬਣ ਬਾਰੇ ਇੰਗਲੈਂਡ ਬਹੁਤ ਚੁਕੰਨਾ ਰਹਿੰਦਾ ਹੈ, ਕਿਉਂਕਿ ਉਸ ਦਾ ਜੀਵਨ ਜਹਾਜ਼ੀ ਹੁਨਰ ਉੱਤੇ ਹੀ ਨਿਰਭਰ ਹੈ। ਸਮੁੰਦਰ ਇੰਗਲੈਂਡ ਨੂੰ ਸਦਾ ਹੀ ਚੌਕਸ ਰੱਖਦਾ ਹੈ। ਇਸ ਮਹਿਕਮੇ ਦੀ ਹੋਂਦ ਇੱਕ ਹੋਰ ਗੱਲੋਂ ਵੀ ਬੜੀ ਜ਼ਰੂਰੀ ਸਮਝੀ ਗਈ ਸੀ, ਅਰਥਾਤ ਜਦ ਵੀ ਕੋਈ ਜਹਾਜ਼ ਡੁੱਬਣ ਲੱਗਦਾ ਸੀ, ਉਸ ਦੇ ਮਰਨਹਾਰੇ ਯਾਤਰੂ ਆਪਣੀਆਂ ਗੁਪਤ ਖਾਹਿਸ਼ਾਂ ਪ੍ਰਗਟ, ਆਪਣੇ ਅੰਤਿਮ ਸੁਨੇਹੇ, ਵਸੀਅਤਾਂ ਆਦਿ ਤੇ ਕਈ ਇੱਕ ਰਾਜਨੀਤਿਕ ਦੇ ਭੇਦ ਭਰੇ ਮਾਮਲਿਆਂ ਨੂੰ ਇੱਕ ਕਾਗਜ਼ 'ਤੇ ਲਿਖ ਕੇ ਉਸ ਨੂੰ ਕਿਸੇ ਬੋਤਲ ਜਾਂ ਕੁੱਪੀ ਵਿੱਚ ਬੰਦ ਕਰਕੇ ਲੋਕਾਂ ਦੀ ਗਿਆਤ ਲਈ ਸਮੁੰਦਰ ਵਿੱਚ ਸੁੱਟ ਦਿੰਦੇ ਸਨ। ਨਾਲ ਹੀ ਇਹੋ ਜਿਹੀਆਂ ਲਿਖਤਾਂ ਵਿੱਚ ਜਹਾਜ਼ ਦੇ ਡੁੱਬਣ ਦਾ ਇਤਿਹਾਸ ਵੀ ਹੁੰਦਾ ਸੀ, ਜੋ ਕਿ ਜਨਤਾ ਤੇ ਹਕੂਮਤ ਲਈ ਅਤੀ ਲੋੜੀਂਦੀ ਚੀਜ਼ ਹੁੰਦੀ। ਬਾਰਕਿਲਫੀਡਰੋ ਜਿਸ ਅਹੁਦੇ ਉੱਤੇ ਨਿਯੁਕਤ ਹੋਇਆ, ਉਸ ਨੂੰ ਇੱਕ ਸਦੀ ਪਹਿਲਾਂ ਤੋੜ ਦਿੱਤਾ ਗਿਆ ਸੀ, ਪਰ ਇਹ ਅਸਲ ਵਿੱਚ ਹੈ ਸੀ ਬੜਾ ਜ਼ਰੂਰੀ। ਉਸ ਪਦਵੀ ਦਾ ਅੰਤਮ ਅਫਸਰ ਲਿੰਕਨਸ਼ਾਇਰ ਨਾਮੇ ਆਦਮੀ ਸੀ। ਸਮੁੰਦਰ ਦੁਆਰਾ ਇੰਗਲੈਂਡ ਦੇ ਕੰਢਿਆਂ 'ਤੇ ਪਹੁੰਚੇ ਜਾਂ ਹੋਰ ਕਿਸੇ ਤਰ੍ਹਾਂ ਨਾਲ ਪ੍ਰਾਪਤ ਹੋਏ ਸਾਰੇ ਬੰਦ ਭਾਂਡੇ, ਬੋਤਲਾਂ, ਕੁੱਪੀਆਂ ਆਦਿ ਉਸ ਪਾਸ ਪਹੁੰਚਾਏ ਜਾਂਦੇ ਸਨ। ਉਹਨਾਂ ਨੂੰ ਖੋਲ੍ਹਣ ਦਾ ਅਖਤਿਆਰ ਉਸੇ ਨੂੰ ਸੀ।
ਇਸ ਤਰ੍ਹਾਂ ਉਹਨਾਂ ਵਿਚਲੇ ਗੁੱਝੇ ਭੇਦਾਂ ਦਾ ਪਤਾ ਸਭ ਤੋਂ ਪਹਿਲਾਂ ਉਸੇ ਨੂੰ ਲੱਗਦਾ ਸੀ। ਉਹ ਉਹਨਾਂ ਨੂੰ ਸਿਲਸਿਲੇਵਾਰ ਕਰਕੇ ਹਕੂਮਤ ਪਾਸ ਭੇਜ ਦਿੰਦਾ ਸੀ। ਇੱਕ ਗੱਲ ਜ਼ਰੂਰ ਸੀ ਕਿ ਇਹਨਾਂ ਚੀਜ਼ਾਂ ਨੂੰ ਐਡਮਿਰਾਲਟੀ ਦੇ ਦੋ ਜਿਊਰੀ ਦੀ ਮੌਜੂਦਗੀ ਵਿੱਚ ਖੋਲ੍ਹਿਆ ਜਾਂਦਾ ਸੀ। ਇਹ ਪੈਂਚ ਸਭ ਭੇਤਾਂ ਨੂੰ ਗੁਪਤ ਰੱਖਦੇ ਸਨ। ਪਰ ਬਾਰਕਿਲਫੀਡਰੋ ਨੂੰ ਥੋੜ੍ਹੀ ਬਹੁਤੀ ਆਜ਼ਾਦੀ ਸੀ। ਉਹ ਰਾਣੀ ਦਾ ਮੂੰਹ ਚੜ੍ਹਿਆ ਕਰਮਚਾਰੀ ਸੀ, ਇਸ ਲਈ ਕਿਸੇ ਦੀ ਮਜਾਲ ਨਹੀਂ ਸੀ ਕਿ ਉਸ ਦੀ ਸ਼ਿਕਾਇਤ ਕਰ ਸਕੇ। ਇਸ ਕਰਕੇ ਕੁਝ ਹੱਦ ਤੀਕ ਕਿਸੇ ਗੱਲ ਨੂੰ ਦਬਾ ਦੇਣਾ ਜਾਂ ਪ੍ਰਗਟ ਕਰ ਦੇਣਾ ਉਸ ਦੇ ਹੱਥ ਸੀ। ਡੁੱਬਦੇ ਲੋਕਾਂ ਦੇ ਇਹੋ ਜਿਹੇ ਅੰਤਿਮ ਸੁਨੇਹੇ ਕਈ ਤਾਂ ਛੇਤੀ ਹੀ ਕੰਢੇ ਲੱਗ ਜਾਂਦੇ ਸਨ ਤੇ ਕਦੇ-ਕਦੇ ਦੇਰ ਨਾਲ, ਕਈਆਂ ਵਰ੍ਹਿਆਂ ਬਾਅਦ ਵੀ। ਇਹ ਸਭ ਹਵਾ ਤੇ ਪਾਣੀ ਦੇ ਰੁਖ਼ ਉੱਤੇ ਨਿਰਭਰ ਹੋਇਆ ਕਰਦਾ ਸੀ। ਉਸ ਸਮੇਂ ਅੱਜ ਵਾਂਗ ਜਹਾਜ਼ੀ ਮਹਿਕਮਾ ਸੁਰੱਖਿਅਤ ਨਹੀਂ ਸੀ। ਨਾ ਸਮੁੰਦਰੀ ਤਾਰਾਂ ਦਾ ਪ੍ਰਬੰਧ ਸੀ, ਨਾ ਵਾਇਰਲੈਸ ਦਾ, ਤੇ ਨਾ ਹੀ ਜਹਾਜ਼ੀਆਂ ਪਾਸ ਅੱਜ ਵਰਗੇ ਖ਼ਤਰੇ ਤੋਂ ਬਚਣ ਦੇ ਸਾਧਨ ਸਨ। ਇਸੇ ਕਰਕੇ ਉਸ ਜ਼ਮਾਨੇ ਵਿੱਚ ਜਹਾਜ਼ ਬੇੜੀਆਂ ਡੁੱਬਣ ਦੀਆਂ ਘਟਨਾਵਾਂ ਅੱਜ ਨਾਲੋਂ ਵਧੀਆ ਹੁੰਦੀਆਂ ਸਨ। ਉਸ ਜ਼ਮਾਨੇ ਵਿੱਚ ਜਦੋਂ ਵੀ ਕਿਸੇ ਦੀ ਮੌਤ ਦੀ ਖ਼ਬਰ ਸੁਣੀ ਜਾਂਦੀ ਤਾਂ ਝੱਟ ਪ੍ਰਸ਼ਨ ਉੱਠਦਾ ਸੀ, ਸਮੁੰਦਰ ਨੇ ਲਿਆ ਕਿ ਮੌਤ ਨੇ? ਮਾਨੋ ਸਮੁੰਦਰ ਵੀ ਲੋਕਾਂ ਦੇ ਭਾਣੇ ਇੱਕ ਦੂਸਰੀ ਮੌਤ ਸੀ। ਉਸ ਜ਼ਮਾਨੇ ਸਮੁੰਦਰ ਵਿੱਚ ਬੋਤਲਾਂ ਸੁੱਟਣ ਦਾ ਰਿਵਾਜ ਆਮ ਸੀ। ਮਰਦੇ ਸਮੇਂ ਲੋਕੀ ਰੱਬ ਤੇ ਦੁਨੀਆ ਅੱਗੇ ਆਪਣੇ ਅੰਤਮ ਵਿਚਾਰ ਇਸੇ ਢੰਗ ਨਾਲ ਭੇਜ ਕੇ ਸ਼ਾਂਤੀ ਅਨੁਭਵ ਕਰਦੇ ਸਨ। ਕਦੇ-ਕਦੇ ਤਾਂ ਐਡਮਿਰਾਲਟੀ ਵਿੱਚ ਆਏ ਹੋਏ ਇਸ ਤਰ੍ਹਾਂ ਦੇ ਮੰਨਣਾਊਆਂ ਦੇ ਸੁਨੇਹੇ ਬਹੁਤ ਸਾਰੇ ਇਕੱਠੇ ਹੋ ਜਾਂਦੇ ਸਨ। ਐਡਲੀਨ ਦੇ ਹਾਲ ਵਿੱਚ ਰੱਖੇ ਹੋਏ ਇੱਕ ਪਰਚੇ ਵਿੱਚ, ਜਿਸ ਵਿੱਚ ਬਾਦਸ਼ਾਹ ਜੇਮਜ਼ ਦੇ ਜ਼ਮਾਨੇ ਵਿੱਚ ਰਹਿ ਚੁੱਕੇ ਖ਼ਜ਼ਾਨਚੀ ਗ੍ਰੈਂਡ ਟ੍ਰੇਜ਼ਰਰ ਦੇ ਦਸਤਖ਼ਤ ਹਨ, ਮਾਲੂਮ ਹੁੰਦਾ ਹੈ ਕਿ ਸੋਲਾਂ ਸੌ ਪੰਦਰਾਂ ਦੇ ਇੱਕ ਸਾਲ ਅੰਦਰ ਡੁੱਬੇ ਜਹਾਜ਼ਾਂ ਦੇ ਸਮਾਚਾਰਾਂ ਵਾਲੀਆਂ ਬਵੰਜਾ ਕੁੱਪੀਆਂ, ਬੋਤਲਾਂ ਤੇ ਭਾਂਡੇ ਐਡਮਿਰਾਲਟੀ ਵਿੱਚ ਪਹੁੰਚੇ ਤੇ ਸਰਕਾਰੀ ਕਾਗਜ਼ਾਤ ਵਿੱਚ ਦਰਜ ਕੀਤੇ ਗਏ ਸਨ। ਰਾਜ ਦਰਬਾਰ ਦੇ ਅਹੁਦੇ ਪਾਣੀ ਉੱਤੇ ਪਈ ਹੋਈ ਤੇਲ ਦੀ ਬੂੰਦ ਵਾਂਗ ਫੈਲਣ ਲੱਗਦੇ ਹਨ। ਦਰਬਾਨ ਖ਼ਜ਼ਾਨਚੀ ਬਣ ਜਾਂਦਾ ਹੈ ਤੇ ਸਾਈਸ ਪੁਲਿਸ ਅਫ਼ਸਰ। ਬਾਰਕਿਲਫੀਡਰੋ ਨੇ ਜਿਸ ਅਹੁਦੇ ਨੂੰ ਪ੍ਰਾਪਤ ਕੀਤਾ ਸੀ, ਉਸ ਅਹੁਦੇ ਦਾ ਅਫ਼ਸਰ ਰਾਣੀ ਐਲਿਜ਼ਬੈਥ ਦੇ ਅਧੀਨ ਹੁੰਦਾ ਸੀ। ਬਾਰਕਿਲਫੀਡਰੋ ਵੀ ਇਹੋ ਚਾਹੁੰਦਾ ਸੀ ਕਿ ਰਾਣੀ ਤੀਕ ਉਸ ਦੀ ਪਹੁੰਚ ਹੋਵੇ, ਸੋ ਹੋ ਗਈ। ਬਾਰਕਿਲਫੀਡਰੋ ਕੀ ਸੀ? ਸਭ ਤੋਂ ਨੀਚ ਤੇ ਭਿਅੰਕਰ ਚੀਜ਼, ਅਰਥਾਤ ਈਰਖੀ। ਈਰਖਾ ਇੱਕ ਐਸੀ ਚੀਜ਼ ਹੈ ਜਿਸ ਨੂੰ ਰਾਜ ਦਰਬਾਰ ਵਿੱਚ ਛੇਤੀ ਥਾਂ ਮਿਲ ਜਾਂਦੀ ਹੈ।
ਉਹ ਚਤਰ ਸੀ ਤੇ ਨਾਲੇ ਘਰ ਦਾ ਭੇਤੀ। ਉਹ ਹਰ ਚੀਜ਼ ਨੂੰ ਆਪਣੇ ਅੰਦਰ ਰੱਖਦਾ ਤੇ ਘ੍ਰਿਣਾ ਨਾਲ ਝੁਕਿਆ ਰਹਿੰਦਾ ਸੀ। ਉਹ ਬੜੀ ਗੰਭੀਰਤਾ ਧਾਰਨ ਕੀਤੀ ਰੱਖਦਾ ਸੀ। ਉਹ ਅੰਦਰੋਂ ਅੰਦਰ ਕ੍ਰੋਧ ਤੇ ਈਰਖਾ ਦਾ ਬਲੀਦਾਨ ਬਣ ਰਿਹਾ ਸੀ। ਹਰ ਚੀਜ਼ ਨੂੰ ਨਿਗਲ ਜਾਣਾ ਹੀ ਉਸ ਨੂੰ ਸੁੱਝਦਾ ਸੀ। ਉਸ ਦੀ ਉੱਪਰਲੀ ਸਤ੍ਹਾ ਉੱਤੇ ਮੁਸਕਰਾਹਟ ਸੀ, ਪਰ ਹੇਠਲੀ ਸਤ੍ਹਾ ਵਿੱਚ ਈਰਖਾ ਭਰੇ ਹਉਕੇ। ਮਤਲਬ ਦੇ ਸਾਹਮਣੇ ਨਿਉ ਜਾਂਦਾ ਸੀ। ਉਸ ਨੂੰ ਭੋਏਂ ਤੱਕ ਝੁਕਣ ਲਈ ਰਤਾ ਜਿੰਨਾ ਝੋਕਾ ਕਾਫ਼ੀ ਸੀ। ਸੱਚਮੁੱਚ ਜੇ ਕਦੇ ਰੀੜ੍ਹ ਦੀ ਹੱਡੀ ਬੈਂਤ ਦੀ ਬਣੀ ਹੋਈ ਹੁੰਦੀ ਤਾਂ ਗਰਜ਼ਾਂ ਪੂਰੀਆਂ ਕਰਨ ਵਿੱਚ ਮਨੁੱਖ ਨੂੰ ਕਿੰਨੀ ਸਫਲਤਾ ਮਿਲਦੀ। ਇਸ ਤਰ੍ਹਾਂ ਦੇ ਲੁਕੇ ਹੋਏ ਜ਼ਹਿਰੀਲੇ ਪ੍ਰਾਣੀ ਉਤਨੇ ਥੋੜ੍ਹੇ ਨਹੀਂ ਸਨ ਜਿੰਨੇ ਕਿ ਅਸੀਂ ਸਮਝਦੇ ਹਾਂ। ਸਾਡੇ ਆਸ-ਪਾਸ ਰੀਂਗਣ ਵਾਲੀਆਂ ਬਦਸ਼ਗਨੀਆਂ ਦੀ ਭਰਮਾਰ ਰਹਿੰਦੀ ਹੈ। ਇਹ ਲੋਕ ਨੀਚ ਕਿਉਂ ਹੁੰਦੇ ਹਨ? ਇਹ ਬੜਾ ਬਾਰੀਕ ਪ੍ਰਸ਼ਨ ਹੈ। ਕੁਝ ਹੀ ਸਮੇਂ ਬਾਅਦ ਬਾਰਕਿਲਫੀਡਰੋ ਨੇ ਰਾਜ ਦਰਬਾਰ ਵਿੱਚ ਆਪਣਾ ਪੈਰ ਜਮਾ ਲਿਆ।